र्योधਨ ਜਮਿਆ ਸੀ ਉਸ ਨੇ ਮਹਾਭਾਰਤ ਕਰਾ ਕੇ ਪਰਿਵਾਰ ਦਾ ਨਾਸ਼ ਕਰਤਾ ਸੀ ਇਸੇ ਤਰ੍ਹਾਂ ਇਸ ਜਿਹੜਾ ਵਿਕਰਮ ਹੈ ਤੇ ਇਸ ਪਰਿਵਾਰ ਨੇ ਤੇ ਬੰਦੇ ਜਿਹੜੇ ਪਿੱਛੇ ਉਹਨਾਂ ਦੀ ਮਾਤਾ ਜੀ ਇਹਨਾਂ ਨੇ ਕਾਂਗਰਸ ਨੂੰ ਛੱਡ ਕੇ ਆਪਣੇ ਇਹਨਾਂ ਦਾ ਆਪਣਾ ਨੁਕਸਾਨ ਹੋਇਆ ਜਿਸ ਤਰ੍ਹਾਂ ਲੋਕ ਕਹਿੰਦੇ ਕਿ ਇਹਨਾਂ ਦੇ ਮੁੰਡੇ ਦੇ ਤੌਰ ਵਿੱਚ ਕਿੱਲਾ ਹੈ ਉਹ ਨਹੀਂ ਸੰਭਾਲ ਸਕੇ ਆਪਣੇ ਆਪ ਨੂੰ ਉਹਨਾਂ ਨੂੰ ਚਾਹੀਦਾ ਸੀ ਕਿ ਸਬਰ ਕਰਕੇ ਪਾਰਟੀ ਦੇ ਨਾਲ ਲੱਗੇ ਰਹਿੰਦੇ ਮੀਨਾ ਨੇ ਆਪਣੇ ਕੌਮ ਨੂੰ ਬਦਨਾਮ ਕੀਤਾ ਹੈ ਮੀਨਾ ਨੇ ਅੱਜ ਪੰਜਾਬ ਨੂੰ ਬਦਨਾਮ ਕੀਤਾ ਅਜਿਹੇ ਰਾਜਨੀਤਿਕ ਡੇਟਾ ਨਹੀਂ ਚਾਹੀਦੇ ਹੁਣ ਬਜ਼ੁਰਗਔਰਤ ਨੂੰ ਜ਼ਰੂਰੀ ਹੈ ਐਮਐਲਏ ਵਾਹ ਜਾਂ ਐਮਪੀ ਬਣਾਉਣਾ 80 ਨੂੰ ਟੱਚ ਕਰ ਰਹੇ ਆ ਉਹ ਇਸ ਕਰਕੇ ਸਬਰ ਸੰਤੋਖ ਜਿਹੜਾ ਜ਼ਰੂਰੀ ਹੈ ਚੌਧਰੀ ਪਰਿਵਾਰ ਇਹਨਾਂ ਦੇ ਬਜ਼ੁਰਗਾਂ ਨੇ ਸਬਰ ਰੱਖਿਆ ਉਹਨਾਂ ਨੂੰ ਦਿੱਤਾ ਵੀ ਜੇ ਕਈ ਵਾਰ ਮੰਤਰੀ ਵੀ ਨਹੀਂ ਲਿਆ ਲੇਕਿਨ ਉਹ ਪਾਰਟੀ ਦੇ ਨਾਲ ਚੱਲੇ ਰਹੇ ਆ ਚੌਧਰੀ ਪਰਿਵਾਰ ਬਹੁਤ ਲੰਬੇ ਸਮੇਂ ਤੋਂ ਕਾਂਗਰਸ ਦੇ ਵਿੱਚ ਕੰਮ ਕਰ ਰਿਹਾ ਸੀ ਇਹਨਾਂ ਦੇ ਬਜ਼ੁਰਗਾਂ ਨੇ ਬਹੁਤ ਕਾਂਗਰਸ ਦੇ ਵਿੱਚ ਮਿਹਨਤ ਕੀਤੀ ਹੈ ਅਰ ਮੈਂ ਚੌਧਰੀ ਸੰਤੋਖ ਸਿੰਘ ਜੀ ਅਰ ਚੌਧਰੀ ਜਗਜੀਤ ਸਿੰਘ ਜੀ ਅਰ ਇਹਨਾਂ ਦੇ ਪਿਤਾ ਗੁਰਵੰਤਾ ਸਿੰਘ ਜੀ ਦਾ ਸਤਿਕਾਰ ਕਰਦਾ ਅੱਜ ਵੀ ਉਹਨਾਂ ਨੂੰ ਨਮਨ ਕਰਦਾ ਲੇਕਿਨ ਅੱਗੇ ਜਿਹੜਾ ਪਰਿਵਾਰ ਨੇ ਇਹ ਜਿਹੜਾ ਕੰਮ ਕੀਤਾ ਕਾਂਗਰਸ ਪਾਰਟੀ ਨੂੰ ਛੱਡਣ ਦਾ ਇਹਨਾਂ ਨੇ ਇਦੇ ਨਾਲ ਮੈਨੂੰ ਨਹੀਂ ਲੱਗਦਾ ਕੋਈ ਕਾਂਗਰਸ ਪਾਰਟੀ ਨੂੰ ਨੁਕਸਾਨ ਹੋਏਗਾ ਲੇਕਿਨ ਇਨਾਂ ਨੇ ਆਪਣੇ ਪਰਿਵਾਰ ਦਾ ਬਹੁਤ ਨੁਕਸਾਨ ਕਰ ਲਿਆ ਹੈ ਇਨਾਂ ਨੇ ਜਿਹੜਾ ਇਹ ਕੰਮ ਕੀਤਾ ਤਾਂ ਚੌਧਰੀ ਸਾਹਿਬ ਦੀ ਮੌਤ ਹੈ ਜਿਹੜੀ ਉਹ ਯਾਤਰਾ ਦੇ ਵਿੱਚ ਹਾਰਟ ਅਟੈਕ ਨਾਲ ਹੋਈ ਸੀ ਮੈਂ ਕਹਿੰਦਾ ਵੀ ਉਹ ਉਦੋਂ ਨਹੀਂ ਮਰੇ ਸੀ ਉਹਨਾਂ ਦੀ ਸੋਚ ਜਿੰਦਾ ਸੀ ਲੇਕਿਨ ਅੱਜ ਇਨਾਂ ਨੇ ਇਹ ਕਾਰਾ ਕਰਕੇ ਉਹਨਾਂ ਨੂੰ ਮਾਰ ਦਿੱਤਾ ਹੈ ਮੈਨੂੰ ਇਸ ਚੀਜ਼ ਦਾ ਬਹੁਤ ਦੁੱਖ ਹੈ ਇਹ ਇਸ ਕਰਕੇ ਨਹੀਂ ਕਿ ਵੋਟਾਂ ਵਧਣਗੀਆਂ ਕਿ ਘਟਣਗੀਆਂ ਇਸ ਦਾ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਨਾ ਹੀ ਮੈਂ ਕਦੇ ਵੋਟਾਂ ਦੇ ਨਾਲ ਹਰ ਚੀਜ਼ ਨੂੰ ਤੋੜਦਾ ਹਾਂ ਲੇਕਿਨ ਮੈਂ ਇਹ ਜ਼ਰੂਰ ਹੈ ਮੈਨੂੰ ਇਸ ਚੀਜ਼ ਦਾ ਦੁੱਖ ਹੈ ਕਿ ਇੱਕ ਪਰਿਵਾਰ ਜਿਹੜੇ ਨੇ 100 ਸਾਲ ਕਾਂਗਰਸ ਪਾਰਟੀ ਪਰ ਲੋਕਾਂ ਦੀ ਸੇਵਾ ਕੀਤੀ ਉਹਦੇ ਚ ਇੱਕ ਅਜਿਹਾ ਪੁੱਤ ਜੰਮਿਆ ਹੈ ਜਿਹੜੇ ਨੇ ਜਿਸ ਤਰ੍ਹਾਂ ਦਰਯੋਦਨ ਜੰਮਿਆ ਸੀ ਉਸ ਨੇ ਮਹਾਭਾਰਤ ਖਰਾ ਕੇ ਪਰਿਵਾਰ ਦਾ ਨਾਸ਼ ਕਰਤਾ ਸੀ ਇਸੇ ਤਰ੍ਹਾਂ ਇਸ ਜਿਹੜਾ ਵਿਕਰਮ ਹੈ ਤੇ ਇਸ ਪਰਿਵਾਰ ਨੇ ਤੇ ਬੰਦੇ ਜਿਹੜੇ ਪਿੱਛੇ ਉਹਨਾਂ ਦੀ ਮਾਤਾ ਜੀ ਇਹਨਾਂ ਨੇ ਕਾਂਗਰਸ ਨੂੰ ਛੱਡ ਕੇ ਆਪਣੇ ਇਹਨਾਂ ਦਾ ਆਪਣਾ ਨੁਕਸਾਨ ਹੋਇਆ ਹੈ ਇਹਨਾਂ ਦੇ ਪਰਿਵਾਰ ਦੀ ਅੱਗੇ ਨੂੰ ਰਾਜਨੀਤਿਕ ਜੀਵਨ ਅੱਜ ਮੈਨੂੰ ਲੱਗ ਰਿਹਾ ਕਿ ਖਤਮ ਹੋ ਗਿਆ ਚੰਨੀ ਸਾਹਿਬ ਚੰਨੀ ਸਾਹਿਬ ਲਗਾਤਾਰ ਲਗਾਤਾਰ ਜੀ ਉਸ ਤੋਂ ਬਾਅਦ ਚੋਈ ਸੰਤੋਖ ਸਿੰਘ ਜੀ ਉਸ ਤੋਂ ਬਾਅਦ ਚੌਧਰੀ ਜਗਤ ਸਿੰਘ ਇੱਕ ਮੇਰੇ ਪਰਿਵਾਰ ਚਾਲੂ ਬਿਨੇ ਜੁੜਿਆ 32 ਘਰਾਂ ਸਮਝੋ ਤੁਸੀਂ ਪਾਰਟੀ ਜਿਹੜੀ ਹੈਗੀ ਬੀਜ ਜਾਣਕਾਰੀ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਚੌਧਰੀ ਬਰਵੰਤਾ ਸਿੰਘ ਜੀ ਚੌਧਰੀ ਜਗਜੀਤ ਸਿੰਘ ਜੀ ਚੌਧਰੀ ਸੰਤੋਖ ਸਿੰਘ ਜੀ ਦਾ ਮੈਂ ਆਪ ਸਤਕਾਰ ਕਰਦਾ ਤੇ ਅੱਜ ਵੀ ਕਰਦਾ ਤੇ ਅੱਗੇ ਵੀ ਕਰਦਾ ਰਹਾਂਗਾ ਜੀ ਚੌਧਰੀ ਜਗਜੀਤ ਸਿੰਘ ਜੀ ਇੱਥੇ ਤੱਕ ਕਿ ਮੇਰੇ ਮੈਂਟਰ ਸੀ ਮੈਂ ਉਹਨਾਂ ਦੀ ਉਂਗਲੀ ਫੜ ਕੇ ਅੱਗੇ ਵਧਿਆ ਤੇ ਲੇਕਿਨ ਅੱਗੇ ਨੂੰ ਜਿਹੜਾ ਹੁਣ ਪਰਿਵਾਰ ਬਚ ਗਿਆ ਸੀ ਖਾਸਔਰਤ ਇਹਨਾਂ ਦਾ ਬੇਟਾ ਤੇ ਚੌਧਰੀ ਸਾਹਿਬ ਦੀ ਪਤਨੀ ਇਹਨਾਂ ਨੇ ਮਹੱਤਵਕਾਂਖਾ ਦੇ ਵਿਚ ਆ ਕੇ ਆਪਣੀ ਐਰੋਗੈਂਸ ਨੂੰ ਜਿਹੜੇ ਜਿਸ ਤਰ੍ਹਾਂ ਲੋਕ ਕਹਿੰਦੇ ਕਿ ਇਹਨਾਂ ਦੇ ਮੁੰਡੇ ਦੇ ਧੌਣ ਵਿੱਚ ਕੀਲਾ ਹੈ ਉਹ ਨਹੀਂ ਸੰਭਾਲ ਸਕੇ ਆਪਣੇ ਆਪ ਨੂੰ ਉਹਨਾਂ ਨੂੰ ਚਾਹੀਦਾ ਸੀ ਕਿ ਸਬਰ ਕਰਕੇ ਪਾਰਟੀ ਦੇ ਨਾਲ ਲੱਗੇ ਰਹਿੰਦੇ ਪਾਰਟੀ ਨੇ ਬਹੁਤ ਕੁਝ ਦਿੱਤਾ ਸਾਰੀ ਉਮਰ ਰਾਜ ਵਿੱਚ ਹੀ ਰਹਾ ਹੈ ਵਿਕਰਮ ਤੇ ਉਹਦੀ ਮਾਂ ਤੇ ਇਹਨਾਂ ਨੂੰ ਚਾਹੀਦਾ ਸੀ ਸਬਰ ਕਰਦੇ ਇੱਕ ਐਮਐਲਏ ਦਾ ਘਰ ਵਿੱਚ ਆਏਗਾ ਸੀ ਨਾ ਕਾਂਗਰਸ ਵੱਲੋਂ ਤੇ ਲੇਕਿਨ ਇਹਨਾਂ ਨੇ ਆਪਣੀ ਰਾਜਨੀਤੀ ਖਾਤਰ ਕੀਤੀ ਮਨੂ ਤੁਕ ਇਸ ਗੱਲ ਦਾ ਹੈ वोटा ने खादी कड़ी पता नहीं किनिया ने घटनिया किस जाए तो क्योंकि दो हजार की थी चौधरी परिवार की उपचुनाव हुए थे दो हजार भी आपने मदद की लेकिन आपके खिलाफ ही वो बयानबाजी करते नजर आए फिलहाल जब से टिकट मिली तब से वो बयानबाजी नहीं हुई लेकिन आज कई लीडर वो नहीं सिर्फ और भी कई लीडर जैसे तजेंद्र सिंह भिट्टो एक बड़ा चेहरा थे कांग्रेस का सह प्रभारी थे हिमाचल से ਤੋ ਕਮੇਟੀ ਮੈਂਬਰ ਵੀ ਰਹੇ ਆਲ ਇੰਡੀਆ ਕਮੇਟੀ ਕਾਂਗਰਸ ਕੇ ਤੋ ਉਹਨਾਂ ਦਾ ਪਾਰਟੀ ਜੁਆਇਨ ਕਰਨਾ ਔਰ ਤਕਰੀਬਨ ਲੀਡਰਸ਼ਿਪ ਜੋ ਭਾਜਪਾ ਜਾਂ ਆਮ ਆਦਮੀ ਨੂੰ ਪਾਰਟੀ ਮੇ ਚਲੇ ਜਾਣਾ ਤੋ ਐਸੀ ਕਾਂਗਰਸ ਹੋਏ ਕਮਜ਼ੋਰ ਹੋਤੀ ਨਜ਼ਰ ਨਹੀਂ ਆ ਰਹੀ ਇਹ ਜਿਹੜੇ ਲੋਕ ਹੈ ਸਮਾਜ ਦੇ ਨੂੰ ਗੱਦਲਾ ਕਰ ਰਹੇ ਇਹ ਲਾਲਚ ਵਸ ਪੈ ਕੇ ਜਾਂ ਡਰ ਦੇ ਵਸ ਪੈ ਕੇ ਦੂਸਰੀਆਂ ਪਾਰਟੀਆਂ ਸ਼ਿਫਟ ਹੋ ਰਹੇ ਇਹ ਲੋਕਾਂ ਨੂੰ ਲੋਕਾਂ ਨੇ ਮੂੰਹ ਨਹੀਂ ਲਗਾਣਾ ਅੱਜ ਮੁਦਦਾ ਇਹ ਹੋ ਗਿਆ ਕਿ ਜਿਹੜੇ ਲੋਕ ਸਮਾਜ ਨੂੰ ਲੋਕਾਂ ਨੂੰ ਜਿਨ੍ਹਾਂ ਨੇ ਬੋਟਾਂ ਪਾ ਗਏ ਉਹਨਾਂ ਨੂੰ ਜਿਤਾਉਂਦੇ ਰਹੇ ਐ ਉਹਨਾਂ ਨੂੰ ਛੱਡ ਕੇ ਛਾਲਾਂ ਮਾਰੀਆਂ ਦੂਸਰੇ ਪਾਸੇ ਇਹਨਾਂ ਲੋਕਾਂ ਨੂੰ ਸਬਕ ਸਿਵਾਉਣ ਵਾਸਤੇ ਅੱਜ ਜਲੰਧਰ ਹੀ ਨਹੀਂ ਪੂਰੇ ਪੰਜਾਬ ਦੇ ਲੋਕ ਅੱਜ ਤਿਆਰ ਹੋਏ ਹੋਏ ਪੰਜਾਬੀਅਤ ਨੂੰ ਬਦਨਾਮ ਕਰ ਰਹੇ ਐ ਇਹਨਾਂ ਨੇ ਜਲੰਧਰ ਦਾ ਬਦਨਾਮ ਕੀਤਾ ਹੈ ਇਹਨਾਂ ਨੇ ਆਪਣੀ ਕੌਮ ਨੂੰ ਬਦਨਾਮ ਕੀਤਾ ਹੈ ਇਹਨਾਂ ਨੇ ਅੱਜ ਪੰਜਾਬ ਨੂੰ ਬਦਨਾਮ ਕੀਤਾ ਹੈ ਅਜਿਹੇ ਰਾਜਨੀਤਿਕ ਡੇਟਾ ਨਹੀਂ ਚਾਹੀਦੇ ਜਿਹੜੇ ਰੋਜ਼ ਆਪਣੀਆਂ ਪਾਰਟੀਆਂ ਬਦਲਦੇ ਐ ਗਿਆ ਸਿਰਫ ਆਪਣੇ ਪਰਿਵਾਰ ਵਾਸਤੇ ਹੀ ਦੇਖਦੇ ਕੇ ਮੇਰੇ ਪਰਿਵਾਰ ਦਾ ਇਹ ਹੋ ਜੇ ਮੇਰੇ ਦਾ ਫਲਾਣਾ ਹੀ ਬਣ ਜੇ ਯਾਰ ਇੱਕ ਮੈਂਬਰ ਤੁਹਾਡਾ ਐਮਐਲਏ ਹੈਗਾ ਹੁਣ ਬਜ਼ੁਰਗਔਰਤ ਨੂੰ ਜ਼ਰੂਰੀ ਐ ਐਮਐਲਏ ਬਣਾਣਾ ਐਮਪੀ ਬਣਾਉਣਾ ਅਸੀਂ ਆਨੂੰ ਟੱਚ ਕਰ ਰਹੇ ਆ ਉਹ ਇਸ ਕਰਕੇ ਸਬਰ ਸੰਤੋਖ ਜਿਹੜਾ ਜ਼ਰੂਰੀ ਐ ਚੌਧਰੀ ਪਰਿਵਾਰ ਇਹਨਾਂ ਦੇ ਬਜ਼ੁਰਗਾਂ ਨੇ ਸਬਰ ਰੱਖਿਆ ਉਨਾ ਨੂੰ ਟਿਕਟਾਂ ਵੀ ਜੇ ਕਈ ਵਾਰ ਮੰਤਰੀ ਵੀ ਨੇ ਲਿਆ ਲੇਕਿਨ ਉਹ ਪਾਰਟੀ ਦੇ ਨਾਲ ਚੱਲੇ ਰਹੇ ਆ ਤੇ ਬਾਅਦ ਦੇ ਵਿੱਚ ਸਾਰਾ ਕੁਝ ਪਾਰਟੀ ਨੇ ਦਿੱਤਾ ਵੀ ਹੈ ਇਸ ਕਰਕੇ ਇਹ ਗੱਲੋਂ ਆਪਾਂ ਹੋ ਚੁੱਕੇ ਹਾਂ

ਮੈਂ ਸਰਵਦੀ ਕਲ ਕਰ ਰਿਹਾ ਉਹਨਾਂ ਨੇ ਕਿਹਾ ਜਿਵੇਂ ਕਾਂਗਰਸ ਨੇ ਸਾਡੇ ਨਾਲ ਵਗਾ ਕੀਤਾ ਹੈ ਸਾਡੇ ਪਰਿਵਾਰ ਦਾ ਬਣਦਾ ਜਿਹੜਾ ਸੀਗਾ ਸਾਰਾ ਸੀਗਾ ਸਾਡੇ ਪਰਿਵਾਰ ਨੂੰ ਸਾਡੇ ਇਹਨੇ ਇਹਨੇ ਕਿਹਾ ਮੈਂ ਉਹਦੇ ਬਾਰੇ ਬਹੁਤ ਕੁਝ ਕਹਿ ਚੁੱਕਿਆ ਹੁਣ ਕੋਈ ਸੁਣ ਲਿਆ ਅੱਛਾ ਸਰ ਜੋ ਜੋ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੈ ਪਰਮਾ ਤੀਨੋ ਔਰ